ਸਭ ਤੋਂ ਵੱਡਾ ਧਰਮ ਕਿਹੜਾ ਹੈ? ਮਹਾਨ ਸਤਿਗੁਰੂ ਜੀ ਆਪਣੇ ਇਸ ਪਵਿੱਤਰ ਉਪਦੇਸ਼ ਰਾਹੀਂ ਫੁਰਮਾ ਰਹੇ ਹਨ ਕਿ ਪਿਆਰਿਓ, ਸਭ ਤੋਂ ਵੱਡਾ ਧਰਮ ਤਾਂ ਉਹੀ ਹੁੰਦਾ ਹੈ ਜਿਸ ਧਰਮ ਨੂੰ ਮੰਨਣ ਵਾਲੇ ਸਭ ਮਨੁੱਖ ਰੱਬੀ ਨਾਮ ਦਾ ਸਿਮਰਨ ਕਰਦੇ ਹਨ ਅਤੇ ਰੱਬੀ ਨਾਮ ਦੇ ਸਿਮਰਨ ਕਰਨ ਦੇ ਨਾਲ ਨਾਲ ਦੁਨੀਆ ਵਿੱਚ ਵਿਚਰਦੇ ਸਮੇਂ ਮਨੁੱਖਤਾ ਦੇ ਭਲੇ ਲਈ ਬਹੁਤ ਹੀ ਨੇਕ ਅਤੇ ਸ਼ੁਭ ਕਰਮ ਕਰਦੇ ਰਹਿੰਦੇ ਹਨ। ਇੱਕ ਧਰਮੀ ਇਨਸਾਨ ਦੇ ਜੀਵਨ ਦੇ ਕੁਝ ਲੱਛਣ। ਧਰਮੀ ਇਨਸਾਨ ਝੂਠ ਨਹੀਂ ਬੋਲਦਾ। ਉਹ ਸਤਿਗੁਰੂ ਜੀ ਦੇ ਪਾਵਨ ਉਪਦੇਸ਼ ਮੁਤਾਬਕ ਕੂੜ ਬੋਲੇ ਮੁਰਦਾਰ ਖਾਏ ਨੂੰ ਸਦਾ ਪੜ੍ਹਦਾ ਹੀ ਰਹਿੰਦਾ ਹੈ। ਉਸ ਨੂੰ ਮਨੁੱਖਾ ਜਨਮ ਦੀ ਵੱਡੀ ਸਮਝ ਪੈ ਜਾਂਦੀ ਹੈ ਕਿ ਝੂਠ ਬੋਲਣਾ ਇੱਕ ਮੁਰਦਾ ਖਾਣ ਦੇ ਬਰਾਬਰ ਹੁੰਦਾ ਹੈ। ਧਰਮੀ ਇਨਸਾਨ ਦੇ ਅੰਦਰ ਹਉਮੈ ਹੰਕਾਰ ਨਹੀਂ ਹੁੰਦਾ। ਉਸ ਨੂੰ ਵੱਡੀ ਸਮਝ ਪੈ ਜਾਂਦੀ ਹੈ ਕਿ ਹੰਕਾਰੀ ਮਨੁੱਖ ਵੱਲ ਰੱਬ ਵੀ ਆਪਣੀ ਪਿੱਠ ਕਰ ਲੈਂਦਾ ਹੈ, ਕਿਉਂਕਿ ਪਾਵਨ ਗੁਰਬਾਣੀ ਦਾ ਵੱਡਾ ਫਰਮਾਨ ਹੈ ਕਿ ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦੇ ਮੁਖ ਲਾਇਆ। ਉਹ ਸਦਾ ਨਿਮਰਤਾ ਵਿੱਚ ਹੀ ਰਹਿੰਦਾ ਹੈ। ਧਰਮੀ ਇਨਸਾਨ ਨੂੰ ਰੱਬ ਦਾ ਡਰ ਹੋਣ ਕਰਕੇ ਉਹ ਦੁਨੀਆ ਵਿੱਚ ਲੋਭ ਨਹੀਂ ਕਰਦਾ। ਉਹ ਸਤਿਗੁਰੂ ਜੀ ਅੱਗੇ ਹਰ ਵਕਤ ਅਰਦਾਸਾਂ ਹੀ ਕਰਦਾ ਰਹਿੰਦਾ ਹੈ ਕਿ ਸਤਿਗੁਰੂ ਜੀ, ਤੁਸੀਂ ਪਾਵਨ ਗੁਰਬਾਣੀ ਵਿੱਚ ਉਪਦੇਸ਼ ਦਿੱਤਾ ਹੈ ਕਿ ਲੋਭ ਲਹਿਰ ਅਤਿ ਨੀਚਰ ਬਾਜੇ, ਲੋਭ ਲਹਿਰ ਅਤਿ ਨੀਜ਼ਰ ਬਾਜੇ, ਕਾਇਆ ਡੂਬੇ ਕੇਸਵਾ। ਉਹ ਰੱਬ ਅੱਗੇ ਵਾਰ-ਵਾਰ ਅਰਦਾਸਾਂ ਕਰਦਾ ਹੈ ਕਿ ਰੱਬਾ, ਮੈਂ ਸੰਸਾਰ ਦੇ ਲੋਭ ਰੂਪੀ ਅਗਮ ਸਾਗਰ ਵਿੱਚ ਡੁੱਬ ਸਕਦਾ ਹਾਂ, ਮੈਨੂੰ ਆਪਣੀ ਮਿਹਰ ਸਦਕਾ ਬਚਾ ਲਵੋ ਜੀ। ਧਰਮੀ ਇਨਸਾਨ ਕਦੇ ਵੀ ਕਿਸੇ ਦਾ ਹੱਕ ਨਹੀਂ ਮਾਰਦਾ, ਕਿਉਂਕਿ ਉਹ ਧਰਮੀ ਇਨਸਾਨ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਪਾਵਨ ਉਪਦੇਸ਼ ਤੇ ਸਦਾ ਅਮਲ ਕਰਨ ਦਾ ਯਤਨ ਕਰਦਾ ਹੀ ਰਹਿੰਦਾ ਹੈ ਕਿ ਹੱਕ ਪਰਾਇਆ ਨਾਨਕਾ ਉਸ ਸੂਰੈ ਉਸ ਗਾਏ, ਗੁਰ ਪੀਰ ਹਾਮਾ ਤਾ ਭਰੇ ਜਾਂ ਮਰਦਾਰ ਨ ਖਾਏ। ਸੋ ਇੱਕ ਧਰਮੀ ਇਨਸਾਨ ਕਦੇ ਵੀ ਕਿਸੇ ਦਾ ਪਰਾਇਆ ਹੱਕ ਨਹੀਂ ਖਾਂਦਾ, ਕਿਉਂਕਿ ਮੁਸਲਮਾਨ ਲਈ ਉਹ ਸੂਅਰ ਅਤੇ ਹਿੰਦੂ ਲਈ ਇੱਕ ਗਾਂ ਖਾਣ ਦੇ ਬਰਾਬਰ ਹੁੰਦਾ ਹੈ। ਭਾਵ ਕਿ ਸਤਿਗੁਰੂ ਜੀ।